ਤੇ ਕਰਵਾਉਣ ਲੱਗੇ ਆ 50,000 ਵਾਲੀ ਸਰਵਿਸ। ਪਹਿਲਾਂ ਪਾਣੀ ਮਾਰਨਾ ਹੁਣ, ਹੈਂ? ਚਾਬੀ, ਚਾਬੀ ਚਾਹੀਏ, ਚਾਬੀ। ਲਓ ਸਰ, ਲਓ, ਚਾਬੀ ਲੈ ਲਓ। ਤੇ ਰਿੱਕੀ ਤੋਂ ਕਰਵਾਉਣ ਆਏ ਆ। ਇਹ ਸਰਵਿਸ ਮੈਂ ਏਜੰਸੀ 'ਚ ਨਹੀਂ ਕਰਵਾ ਰਿਹਾ, ਬਾਹਰੋਂ ਹੀ ਕਰਵਾ ਰਿਹਾ ਬਾਈ ਕੋਲੋਂ, ਕਿਉਂਕਿ ਇਹ ਬਾਈ CNG fit ਕਰਦਾ, ਸਰਵਿਸ ਕਰਦਾ, ਸਾਰਾ ਕੁਝ ਹੀ ਹੈ, ਇਹਨੂੰ ਨੌਲੇਜ ਹੈਗਾ। ਤਾਂ ਕਰਕੇ ਫਿਰ ਮੈਂ ਹੁਣ ਏਜੰਸੀ 'ਚ ਨਹੀਂ ਨਾ, ਏਜੰਸੀ 'ਚ ਨਾ ਜਾਣ ਦਾ ਰੀਜ਼ਨ ਇੱਕ ਇਹ ਵੀ ਹੈ ਵੀ 50, 40,000 ਦੀ ਇੱਕ ਗਾਰੰਟੀ ਦਿੰਦੀ ਹੈ ਕੰਪਨੀ ਬਸ, ਉਸ ਤੋਂ ਬਾਅਦ ਇਹਦੀ ਕੋਈ ਗਾਰੰਟੀ ਨਹੀਂ ਹੈਗੀ ਸੀਗੀ। ਤਾਂ ਕਰਕੇ ਫਿਰ ਮੈਂ ਕਿਹਾ ਵੀ ਆਪਾਂ ਹੁਣ ਬਾਈ ਰਿੱਕੀ ਕੋਲ ਜਾਵਾਂਗੇ, ਮੇਰਾ ਗੁਆਂਢੀ ਵੀ ਆ। ਕਿ ਆਪਣਾ CNG ਦਾ, ਗੱਡੀਆਂ ਦਾ ਮਾਹਰ ਹੈ, ਕਿਉਂਕਿ ਆਪ ਹੀ CNG ਲਾਉਂਦਾ, ਤਾਂ ਕਰਕੇ ਫਿਰ ਮੈਨੂੰ ਇਹ ਤੇ ਭਰੋਸਾ ਹੈਗਾ ਕਿ ਨਹੀਂ CNG? ਕਿ ਨਹੀਂ CNG? Ricky CNG। ਤੇ ਪਹਿਲਾਂ ਕਹਿੰਦਾ ਵੀ ਇਹਦੇ ਪਲੱਗ ਵੀ ਕੱਢਣੇ ਪੈਣੇ ਆ, ਤੇ ਤਾਂ ਕਰਕੇ ਪਾਣੀ ਮਾਰ ਲਈਏ। ਇੱਧਰ ਵੇਖੀ, ਮਾਰੀ ਜਾਂਦੇ। ਆਵੇ ਮਿੱਟ ਹੈਗਾ ਇੱਥੇ, ਆਵੇ। ਵੈਰੀ ਗੁੱਡ, ਵੈਰੀ ਗੁੱਡ, ਕੀ ਬਾਤ ਹੈ। ਚੱਲ ਵੀ। ਇੰਜਣ ਤੇ ਨਾ ਜਦੋਂ ਦੀ ਲਿਆਂਦੀ ਆ, ਕਦੀ ਕੱਪੜਾ ਨਹੀਂ ਮਾਰਿਆ ਇਹਦੇ ਤੇ। ਕੱਪੜਾ ਮਤਲਬ ਕਿ ਕਦੀ ਪਾਣੀ ਨਹੀਂ ਮਰਾਇਆ ਹੈਗਾ ਡਰਦੇ ਮਾਰੇ, ਪਰ ਇਹ ਤਾਂ ਅੰਦਰ ਐ ਨਵਾਈ ਜਾਂਦਾ ਜਿਵੇਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ ਗੀ। ਆਹ ਵੇਖੀ ਇਹਦੇ ਚ, ਆਹ ECM ਹੁੰਦੇ ਦੋਨਾਂ ਦੇ।
ਪਾਣੀ ਪੈਂਦਾ, ਹੋਰ ਕਿਤੇ ਨਹੀਂ।
ਅੱਛਾ, ਤੇ ਇਹਦੇ ਪਾਣੀ ਜਾਂਦਾ ਨਹੀਂ?
ਇਹਨਾਂ ਪਾਣੀ ਜਾਂਦਾ ਨਹੀਂ, ਸੀਲਡ ਹੁੰਦੇ ਹੁਣ ਇਹ।
ਓਕੇ। ਹਵਾ ਮਾਰਨੀ ਵੀ ਜ਼ਰੂਰੀ ਹੈ, ਨਹੀਂ ਤਾਂ ਉਹ ਹੋ ਜਾਊਗਾ, ਪਾਣੀ ਜੰਮ ਜਾਊਗਾ, ਇੱਧਰ ਉੱਧਰ ਦਾਗ ਜਿਹੇ ਪੈ ਜਾਂਦੇ ਆ। ਹਵਾ ਮਾਰਨੀ ਜ਼ਰੂਰੀ ਹੈ। ਗੱਡੀ ਚੱਲ ਚੁੱਕੀ ਆਪਣੀ 50,770 ਕਿਲੋਮੀਟਰ। ਤੇ ਵੈਸੇ 50,000 ਤੇ ਕਰਾਉਣੀ ਸੀ, ਪਰ ਕੰਮ ਇੰਨਾ ਸੀਗਾ ਕਿ ਟਾਈਮ ਨਹੀਂ ਲੱਗਿਆ ਗਾ। ਅੱਜ ਟਾਈਮ ਲੱਗਿਆ ਤੇ ਅੱਜ ਰਿੱਕੀ ਕੋਲ ਆ ਗਏ। ਤੇ ਸਮਾਨ ਮੈਂ ਤੁਹਾਨੂੰ ਦੱਸਦਾ ਕਿਹੜਾ ਲੈ ਕੇ ਆਇਆ ਮੈਂ। ਆਹ ਸਮਾਨ ਲਿਆਂਦਾ ਆਪਾਂ MGP ਦਾ ਓਰੀਜਨਲ। ਸਾਡੇ ਇੱਥੇ ਨੇੜੇ ਹੀ ਇੱਕ ਦੁਕਾਨ ਹੈਗੀ MGP ਦੀ ਓਰੀਜਨਲ। ਤੇ ਇਹ ਏਅਰ ਫਿਲਟਰ ਹੈ। ਆਹ ਤੇਲ ਜਿਹੜਾ ਇਹਦੇ 'ਚ XL6 ਦੇ ਵਿੱਚ ਪੈਂਦਾ 020 ਦਾ, 020 ਦਾ 3.5 ਲੀਟਰ ਦਾ, ਇਹ 1400 ਦਾ ਇਹ ਲੱਗਿਆ ਆਪਾਂ ਨੂੰ, ਠੀਕ ਹੈ। ਤੇ ਪ੍ਰਾਈਸ ਵੀ ਨਾਲ ਨਾਲ ਦੱਸ ਦੇਣਾ। ਆਹ 250 ਦਾ। ਤੇ ਆਹ ਰਿਹਾ ਮਗਲੈਲ ਫਿਲਟਰ, ਠੀਕ ਹੈ, ਮਗਲੈਲ ਫਿਲਟਰ ਤੇ ਏਅਰ ਫਿਲਟਰ। ਇਹ 'ਚ ਪੈਟਰੋਲ ਫਿਲਟਰ ਨਹੀਂ ਹੁੰਦਾ ਗਾ। ਤੇ ਇੱਕ CNG filter ਪਊਗਾ, ਉਹ ਇਹ ਰਿੱਕੀ ਆਪ ਪਾਊਗਾ। ਆਹ ਗੱਡੀ ਦੀਆਂ ਕੋਇਲਾਂ ਹੁੰਦੀਆਂ, ਇਹ ਕੱਢੀਆਂ ਹੁਣ ਤੇ ਅੰਦਰ ਪਲੱਗ ਇਹਦੇ, ਪਲੱਗ ਕੱਢੂਗਾ ਬਾਈ। ਤੇ ਕੋਇਲਾਂ ਸੈੱਟ ਪਈਆਂ। ਪਤਾ ਕੀ ਗੱਲ ਆ, ਮੈਂ ਇੱਕ ਚੀਜ਼ ਨਾ ਜਿਹੜੀ ਕਹਿਣਾ ਚਾਹੁੰਦਾ ਵੀ ਨਾ, ਕਈ ਕਈ ਬੰਦਿਆਂ ਤੇ ਨਾ ਭਰੋਸਾ ਬਹੁਤ ਹੁੰਦਾ। ਮੈਂ ਵੈਸੇ ਆਪਦੀ ਨੌਲੇਜ ਨਾਲ ਪੁੱਛਦਾ ਰਹਿੰਦਾ ਵੀ ਇਹ ਕੀ ਚੀਜ਼ ਆ, ਕੀ ਚੀਜ਼ ਆ, ਕਿਉਂਕਿ ਕੋਈ ਮੈਨੂੰ ਪੁੱਛ ਲੇ, ਉਹਨੇ ਕਹਿਣਾ ਯਾਰ ਚਲਾਉਂਦਾ ਗੱਡੀਆਂ ਤੇ ਪਤਾ ਇਹਨੂੰ ਧੇਲੇ ਦਾ ਨਹੀਂਗਾ, ਕਿ ਨਹੀਂ? ਹਨਾ ਰਿੱਕੀ? ਮੈਂ ਕਿਹਾ ਮੈਂ ਤੈਨੂੰ ਵੈਸੇ ਸ਼ੌਂਕ ਨਾਲ ਪੁੱਛੀ ਜਾਂਦਾ ਰਹਿੰਦਾ, ਤੇ ਮੈਂ ਕਿਹਾ ਜੇ ਕੋਈ ਮੈਨੂੰ ਹੋਰ ਪੁੱਛੇ ਵੀ ਹੈ ਬਾਈ ਆਹ ਕੀ ਚੀਜ਼ ਹੁੰਦੀ ਆ, ਤੇ ਮੈਨੂੰ ਕੀ ਪਤਾ ਲੱਗੂਗਾ ਵੀ ਇਹ ਕੋਇਲਾਂ ਹੈ ਕਿ ਪਲੱਗ ਹੈ, ਕੀ ਚੀਜ਼ ਹੈ। ਸੋ ਆਹ ਪਹਿਲਾ ਪਲੱਗ ਗੱਡੀ ਦਾ, CNG ਗੱਡੀਆਂ ਦੇ ਵਿੱਚ ਪਲੱਗ ਹੁੰਦਾ ਆ। ਕਿਵੇਂ ਆ ਕੰਡੀਸ਼ਨ? ਸਹੀ, ਓਕੇ ਆ? ਅੱਛਾ, ਹੁਣ ਇਹ ਕੰਡੀਸ਼ਨ ਵੇਖੀ ਜਾਊਗੀ ਇਹਨਾਂ ਪਲੱਗਾਂ। ਤੱਤੇ ਤਾਂ ਨਹੀਂ ਕਿਤੇ? ਥੋੜ੍ਹੇ ਥੋੜ੍ਹੇ ਤੱਤੇ ਆ। ਬਾਅਦ 'ਚ ਤੇਰੇ ਵਰਗਾ ਮਖੌਲ ਕਰੇ ਬੰਦਾ, ਹੱਥ ਲਾ ਲੇ, ਤੱਤੇ ਆ ਪੂਰੇ। ਹੈਂ?
ਚਲ ਵੇਖ ਕਿਵੇਂ ਆ ਕੰਡੀਸ਼ਨ ਇਹਨਾਂ ਦੀ।
ਓਕੇ ਜਮਾਂ।
ਜਮਾ ਓਕੇ ਆ ਨਾ ਪਾਈ ਅਜੇ ਹਨਾ, ਚੈੱਕ ਕੀਤੇ ਆ ਫਿਲਹਾਲ।
ਨਾ ਨਾ, ਲੋੜ ਨਹੀਂ। ਇਹ ਹੈ ਵੀ ਮਹਿੰਗੇ ਵਾਲੇ, 500 ਇੱਕ ਪਲੱਗ ਹੈਗਾ।
500 ਦਾ ਇੱਕ ਪਲੱਗ ਹੈ। ਇਹ ਗੱਲਾਂ ਦੱਸਣ ਤੋਂ ਪਹਿਲਾਂ ਨਾ ਬੰਦੇ ਨੂੰ ਲਿਮਕਾ ਲੁਮਕਾ ਪਿਆ ਕਰ ਤੁਸੀਂ।
ਕਾਲਾ ਦਾ ਜਾਂਦਾ ਤਾਂ
500 ਦਾ ਇੱਕ ਪਲੱਗ 2000 ਦਾ ਹੈ ਇਹਦਾ ਨਹੀਂ, ਇਹ ਕੱਢ ਜੂਗਾ ਜੇ 50,000 ਹੋਰ ਕਿ ਨਹੀਂ? ਚਲੋ ਕੋਈ ਨਾ, ਹਰੇਕ ਸਰਵਿਸ ਮਤਲਬ ਖੋਲ ਕੇ ਚੈੱਕ ਕਰ ਲਿਆ ਕਰਾਂਗੇ, ਹੈਂ? ਜਿਹੜਾ ਖਰਾਬ ਹੋਇਆ ਕਰੂ ਉਹੀ ਪਾਇਆ ਕਰਾਂਗੇ ਫਿਰ।
ਇਹ ਸੈੱਟ ਹੀ ਪਾਉਣੀ ਪੈਂਦੀ ਹੈ ਇਹਨੂੰ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਹੁਣ ਗੱਡੀਆਂ ਚਲਾਉਣੀਆਂ ਤੇ ਕੰਮ ਤਾਂ ਓਕੇ ਰੱਖਣਾ ਪੈਣਾ ਜਮਾਂ ਹੀ। 500 ਰੁਪਏ ਦਾ ਇੱਕ ਪਲੱਗ, ਤੇ ਫਿਲਹਾਲ ਪਲੱਗ ਸਾਰੇ ਓਕੇ ਆ 50,000 ਕਿਲੋਮੀਟਰ ਤੇ। ਬਾਕੀ ਦੇਖਦੇ ਆ ਅੱਗੇ ਕੀ ਪ੍ਰੋਸੈਸਿੰਗ ਹੁੰਦੀ ਆ। ਹੁਣ ਬਾਈ ਨੇ ਦੱਸਿਆ ਵੀ ਥਰੋਟਲ ਬੋਡੀ ਇਹਦੇ ਵਿੱਚ ਕੀ ਆ, ਤੇਲ ਭਰਿਆ ਵਾ? ਹਾਂ,
ਮਿੱਟੀ ਜੰਮੀ ਪਈ, ਜਿਹੜਾ ਆਪਾਂ ਏਅਰ ਫਿਲਟਰ ਸਾਫ਼ ਨਹੀਂ ਕਰਦੇ, ਵਿੱਚ ਡਸਟ ਜੰਮੀ ਪਈ ਹੈ।
ਅੱਛਾ, ਇਹਦੇ ਵਿੱਚ ਨਾ ਥਰੋਟਲ ਬੋਡੀ ਵਿੱਚ ਮਿੱਟੀ ਭਰੀ ਪਈ ਆ। 50,000 ਸਰਵਿਸ, ਮਤਲਬ 40,000 ਵਾਲੀ ਸਰਵਿਸ ਮੈਂ ਏਜੰਸੀ 'ਚ ਕਰਾਈ ਹੈ, ਬਟ ਕੀ ਹੈ, ਇੱਕ ਵਾਰੀ ਵੀ ਏਜੰਸੀ ਵਾਲਿਆਂ ਨੇ ਥਰੋਟਲ ਬੋਡੀ ਸਾਫ਼ ਨਹੀਂ ਕੀਤੀ। ਹੁਣ ਮੈਨੂੰ ਕੀ ਪਤਾ ਲੱਗੂਗਾ ਵੀ ਥਰੋਟਲ ਬੋਡੀ ਸਾਫ਼ ਕਰਨੀ ਹੁੰਦੀ ਹੈ, ਹਨਾ? ਤੇ ਨਾ ਹੀ ਇਹਨਾਂ ਦੇ ਮੈਨੂਅਲ ਵਿੱਚ ਕੁਛ ਲਿਖਿਆ। ਇਹ ਤਾਂ ਫਿਰ ਹੁਣ ਮੈਨੂੰ ਤਾਂ ਚੰਗਾ ਹੈ ਕਿ ਮੈਂ ਬਾਹਰੋਂ ਕਰਵਾਈ ਜਾਂਦਾ। ਅੱਜ ਵੀ ਮੇਰੇ ਖਿਆਲ ਨਾਲ ਸ਼ਾਇਦ ਨਾ ਹੀ ਚੈੱਕ ਕਰਦੇ।
ਨਹੀਂ, ਇਹ ਏਜੰਸੀ ਨਹੀਂ ਚੈੱਕ ਕਰਦੇ।
ਨਹੀਂ ਕਰਦੇ, ਫਿਰ ਤਾਂ ਬੇੜਾ ਗਰਕ ਆ ਏਜੰਸੀ ਵਾਲਿਆਂ ਦਾ। CNG ਗੱਡੀ ਦੀ ਥਰੋਟਲ ਬੋਡੀ ਜ਼ਰੂਰ ਸਾਫ਼ ਕਰਾਓ, 30,000 ਤੇ ਜ਼ਰੂਰ ਸਾਫ਼ ਕਰਾਓ ਥਰੋਟਲ ਬੋਡੀ, ਥਰੋਟਲ ਬੋਡੀ। ਇਹਨਾਂ ਨਾਲ ਹੁਣ ਕਹਿੰਦਾ ਵੀ ਨਾਲੇ ਤਾਂ ਪਿਕਅਪ ਤੇ ਨਾਲੇ ਐਵਰੇਜ ਦਾ ਬਹੁਤ ਫਰਕ ਪਊਗਾ। ਠੀਕ ਹੈ ਵੀਰੇ, ਸੱਤ ਵਜਨ ਪਤਾ ਲੱਗ ਗਿਆ ਬਾਈ। ਥਰੋਟਲ ਬੋਡੀ ਬਾਈ ਸਾਫ਼ ਕਰੂਗਾ ਤੇ ਫਿਰ ਦਿਖਾਉਂਦੇ ਤੁਹਾਨੂੰ। ਐਂ ਹੀ ਸਾਫ਼ ਹੋ ਜਾਊਗੀ ਕਿ ਕੱਢਣੀ ਪਊਗੀ?
ਕੱਢਦੇ ਬਾਹਰ, ਕੱਢਦੇ।
ਮੈਂ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਆ। ਇਹ ਫਾਇਦਾ ਹੈ ਇੱਕ ਐਕਸਪਰਟ ਬੰਦੇ ਕੋਲ ਆਉਣ ਦਾ, ਠੀਕ ਹੈ ਨਾ? ਬਾਹਰਲੇ ਬੰਦੇ ਨਾ ਯਾਰ ਥੋੜ੍ਹਾ ਰੀਝ ਨਾਲ ਕੰਮ ਕਰਦੇ, ਦਿਲੋਂ ਕੰਮ ਕਰਦੇ ਵੀ ਬੰਦਾ ਗਾਹਕ ਦੁਬਾਰਾ ਸਾਡੇ ਕੋਲ ਆਵੇ। ਏਜੰਸੀਆਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ, ਠੀਕ ਹੈ ਨਾ? ਉਹਨਾਂ ਨੇ ਪੈਸੇ ਵੱਟਣੇ ਹੁੰਦੇ ਬਸ, ਹੋਰ ਕੋਈ ਨਹੀਂ ਕੰਮ ਕਰਨਾ। ਆਪਣੀ ਗੱਡੀ ਦਾ ਏਅਰ ਫਿਲਟਰ ਹੈ ਜੋ ਕਿ ਬਹੁਤ ਜ਼ਿਆਦਾ ਗੰਦਾ ਹੋਇਆ ਖੜਾ, ਠੀਕ ਹੈ, ਤੇ ਇਹਨੂੰ ਆਪਾਂ ਸਾਫ਼ ਨਹੀਂ ਕੀਤਾ ਇਸ ਵਾਰ, ਥੋੜ੍ਹਾ ਟਾਈਮ ਨਹੀਂ ਲੱਗਿਆਗਾ, ਥੋੜ੍ਹਾ ਧਿਆਨ ਵੀ ਨਹੀਂ ਗਿਆਗਾ, ਤਾਂ ਹੀ ਕਰਕੇ ਜਿਹੜੀ ਥਰੋਟਲ ਬੋਡੀ ਹੈ ਉਹ ਖਰਾਬ ਭਰੀ ਹੋਈ ਹੈ ਮਿੱਟੀ ਨਾਲ। ਇੱਥੋਂ ਹੀ ਮਿੱਟੀ ਅੱਗੇ ਜਾਂਦੀ ਹੈ, ਕਹਿਣ ਦਾ ਮਤਲਬ ਕਵਰ ਦੇ ਵਿੱਚ ਵੀ ਆਵੇ ਡਸਟ ਹੈ ਇਹਦੇ ਵਿੱਚ। ਉਹ ਇਹ 2500 ਕਿਲੋਮੀਟਰ 'ਤੇ ਸਾਫ਼ ਹੋਣਾ ਚਾਹੀਦਾ, ਫਿਰ ਕੇ ਜਾ ਕੇ ਅਗਲਾ ਸਿਸਟਮ ਠੀਕ ਰਹਿੰਦਾ ਸਾਰਾ। ਆਹ ਥਰੋਟਲ ਬੋਡੀ ਆਪਣੀ ਗੱਡੀ ਦੀ ਤੇ ਇਹਦੇ ਕਾਲਸ ਵੇਖੋ ਕਿੰਨੀ ਜੰਮੀ ਹੋਈ ਹੈ, ਤੇ ਇਹ ਹੌਲੀ ਹੌਲੀ ਇੰਨੀ ਜੰਮੀ ਜਾਊਗੀ ਵੀ ਅੱਗੇ ਜਾ ਕੇ ਪਿਕਅਪ ਦਾ ਤੇ ਐਵਰੇਜ ਦਾ ਬਹੁਤ ਫਰਕ ਪਾਊਗੀ।
ਜੰਮੀ ਪਈ ਹੈ।
ਉਹ 'ਚ ਵੀ ਮਿੱਟੀ ਕਿੰਨੀ ਹੈ ਨਾ। ਠੀਕ ਹੈ ਵੀਰੇ, ਠੀਕ ਹੈ। 30,000 'ਤੇ ਜੇ ਇਹਦਾ ਮਤਲਬ ਯਾਰ ਜੇ ਇੱਕ ਵਾਰੀ ਵੀ ਆਪਾਂ ਏਅਰ ਫਿਲਟਰ ਨਾ ਸਾਫ਼ ਕੀਤਾ ਤੇ ਇਹਦਾ ਬੇੜਾ ਗਰਕ ਕਰ ਦੂ ਗੱਡੀ ਦਾ, ਹਨਾ?
ਇਹ 30,000 ਤੇ 25-30 ਦੇ ਵਿੱਚ ਕਰਾਉਣੀ ਚਾਹੀਦੀ ਹੈ ਸਰ।
ਕਰਾਉਣੀ ਚਾਹੀਦੀ ਹੈ ਮਤਲਬ ਤੀਜੀ ਸਰਵਿਸ।
ਇੱਕ ਸਰਵਿਸ ਛੱਡ ਕੇ ਤੀਜੀ ਸਰਵਿਸ ਕਰਾ ਲਓ ਜਾਂ ਤੀਜੀ ਤੋਂ ਪਹਿਲਾਂ ਕਰਾ ਲਓ, ਉਹ ਆਪਣੇ ਫਿਰ
ਅੱਛਾ, ਓਕੇ ਓਕੇ, ਠੀਕ ਹੈ, ਠੀਕ ਹੈ। ਤੋ ਰਿੱਕੀ ਕਹਿੰਦਾ ਵੀ ਇਹ ਇੱਕ ਸਰਵਿਸ ਛੱਡ ਕੇ ਵੈਸੇ ਕਰਾ ਲਓ ਤਾਂ ਬਾਹਲੀ ਚੰਗੀ ਗੱਲ ਹੈ, ਕਿਉਂ ਕਲੀਅਰ ਰਹੂਗੀ, ਫਿਰ ਜਾ ਕੇ ਐਵਰੇਜ ਚੰਗੂਗੀ। ਹੁਣ ਦੇਖਦੇ ਹਾਂ ਐਵਰੇਜ ਦਾ ਸੱਚੀ ਇਫੈਕਟ ਪੈਂਦਾ ਕਿ ਨਹੀਂ ਪੈਂਦਾ ਗਾ, ਪਤਾ ਲੱਗ ਜਾਊ।
ਪਿੱਕਅਪ ਦਾ ਫਰਕ ਪਊਗਾ। ਜੇ ਪਿੱਕਅਪ ਦਾ ਫਰਕ ਪੈ ਗਿਆ, ਐਵਰੇਜ ਦਾ ਆਟੋਮੈਟਿਕ ਫਰਕ ਪਊ।
ਪਿਕਅਪ ਦਾ ਪੈਟਰੋਲ 'ਚ ਪਿਕਅਪ ਦਾ ਨਹੀਂ ਫਰਕ ਪੈਂਦਾ ਸੀਗਾ। CNG 'ਚ ਪਿਕਅਪ ਹੈਗੀ ਆ, ਪਰ ਪੈਟਰੋਲ 'ਚ ਨਹੀਂ ਪੈਂਦਾ ਸੀਗਾ।
ਹੁਣ ਦੇਖ ਲਈ ਚਲਾ ਕੇ, ਜੇ ਅੱਗੇ ਚਲਾਈ ਆ, ਹੁਣ ਚਲਾ ਕੇ।
ਚਲੋ ਹੁਣ ਦੇਖਾਂਗੇ। ਹੈਂ, ਠੀਕ ਹੈ। ਸੋ ਜਿਹੜੇ ਪਲੱਗ ਸੀਗੇ ਉਹ ਸਾਫ਼ ਕਰਕੇ ਚੰਗੀ ਤਰ੍ਹਾਂ ਉਹ ਫਿੱਟ ਕਰਤੇ ਹੋਏ ਆ। ਤੇ ਵਾਟਰ ਥਰੋਟਲ ਬੋਡੀ ਰਹਿ ਗਈ ਸਾਫ਼ ਕਰਨ ਵਾਲੀ ਹੈ ਨਾ, ਤੇ ਅਜੇ ਉਹ ਫਿਲਟਰ ਰਹਿ ਗਿਆ। ਉਹ ਫਿਲਟਰ ਤਾਂ ਕੱਢ ਕੇ ਉਹੀ ਨਵੇਂ ਪਾ ਦੇਣਾ ਬਸ ਹੈ। ਓਕੇ। ਤੇ ਕੰਮ ਕਾਫੀ ਯਾਰ, 1 ਘੰਟੇ ਦਾ ਕੰਮ ਲੱਗ ਹੀ ਜਾਂਦਾ ਮਨਾ, 1-1.5 ਘੰਟਾ ਲੱਗ ਜਾਂਦਾ। ਤੇ ਬਾਕੀ ਸਮਾਨ ਸਮੂਨ ਹਜੇ ਤੇਲ ਤੂਲ ਪਾਉਣਾ, ਤੇਲ ਕੱਢਤਾ ਹੋਇਆ ਤੇ ਤੇਲ ਪਾਉਣਾ ਹਜੇ। ਲਓ ਵੀ ਆਹ ਦੇਖੋ ਤੁਸੀਂ, ਥਰੋਟਲ ਬੋਡੀ ਦੀ ਸਫਾਈ ਹੋ ਰਹੀ ਹੈ ਤੇ ਪੈਟਰੋਲ ਪਾ ਕੇ ਸਾਫ਼ ਕੀਤਾ ਜਾ ਰਿਹਾ ਚੰਗੀ ਤਰ੍ਹਾਂ, ਬੁਰਸ਼ ਮਾਰ ਕੇ। ਚੀਪ ਜੰਮੀ ਪਈ ਹੈ ਯਾਰ ਇਹ ਤਾਂ, ਹਨਾ? ਹੈਂ, ਵੇਖ ਤਾਂ ਸਹੀ ਕਾਲਾ ਕਾਲਾ। ਓ ਹੋ ਹੋ ਹੋ, ਤੂੰ ਕਿਆ ਗੱਲ ਕਰਦਾ ਯਾਰ ਤੂੰ ਰਿੱਕੀ। ਇਹ ਗੱਲ ਦੱਸਾਂ ਰਿੱਕੀ, ਤੂੰ ਨਾ ਹੁੰਦਾ ਹੈਂ ਤੂੰ ਕੋਈ ਹੋਰ ਹੁੰਦਾ ਹੈਂ। ਵੈਸੇ ਇਹ ਗੱਲ ਨਹੀਂ ਹੋ ਸਕਦੀ ਕਿ ਤੂੰ ਨਾ ਹੁੰਦਾ ਤੇ ਸ਼ਾਇਦ ਪਤਾ ਨਹੀਂ ਗੱਡੀ ਦਾ ਕੀ ਹਾਲ ਹੁੰਦਾ ਹੈਂ। ਇਹ ਚੀਜ਼ਾਂ ਯਾਰ ਦੱਸ, ਉਹਨਾਂ ਨੇ ਕਦੀ ਸੁਲ੍ਹਾ ਵੀ ਨਹੀਂ ਮਾਰੀ। ਮੈਂ ਉਹਨਾਂ ਨੂੰ ਨਾ ਵੈਸੇ ਸਹੀ ਦੱਸਾਂ, ਮੈਂ ਉਹਨਾਂ ਨੂੰ ਪੁੱਛਦਾ ਰਹਿ ਗਿਆ ਵੀ ਬਾਈ ਜੀ ਇਹਦਾ ਕੋਈ ਹੋਰ ਕੰਮ ਹੋਣ ਵਾਲਾ? ਕਹਿੰਦੇ ਨਹੀਂ ਬਸ ਬਈ ਇੰਨਾ ਕੁ ਸਮਾਨ ਪੈਂਦਾ, ਬਸ ਇੰਨਾ ਕੁ ਸਮਾਨ ਪੈਂਦਾ।
ਏਜੰਸੀਆਂ ਨੂੰ ਖੁਦ ਨਹੀਂ ਪਤਾ ਬਾਈ CNG ਦਾ।
ਅੱਛਾ,
ਏਜੰਸੀ ਕੋਲ ਬੰਦੇ ਹੈ ਨਹੀਂ CNG ਵਾਲੇ। ਏਜੰਸੀ ਸਾਰੀ ਗੱਡੀਆਂ ਮੇਰੇ ਕੋਲ ਹੀ ਹੁੰਦੀਆਂ ਇੱਥੇ।
ਬੰਦੇ ਨਹੀਂ, ਉਹਨਾਂ ਨੂੰ ਟ੍ਰੇਨਿੰਗ ਤਾਂ ਮਿਲਦੀ ਹੋਊਗੀ ਯਾਰ।
ਟ੍ਰੇਨਿੰਗ ਮਿਲਦੀ ਹੈ ਬਾਈ, ਇਹਨਾਂ ਕੋਲ ਸਮਾਨ ਹੀ ਹੈ ਨਹੀਂ ਗਾ, ਬੰਦੇ ਹੈ ਨਹੀਂ ਗੇ ਟ੍ਰੇਨਿੰਗ ਵਾਲੇ, ਕੀ ਕਰੇ ਹੁਣ।
ਹਾਂ, ਤੇ ਕਿੰਨਾ ਯਾਰ ਸੱਚੀ ਵਾਕਈ ਬਹੁਤ ਫਰਕ ਪੈ ਜਾਊਗਾ।
ਥੱਲੇ ਵੀ ਵੇਲਾ ਇੰਨਾ ਕਾਲਸ ਕੱਢ ਕੇ ਥੱਲੇ ਵੀ ਕਾਲਸ ਨਿਕਲੀ ਆ।
ਆਹ ਵੇਖ ਲਓ ਕਾਲਸ ਆਹ ਸਾਰੀ ਇਸੇ 'ਚ ਨਿਕਲੀ ਹੈ। ਇਹ ਨਹੀਂ ਕਿ ਵੀ ਆਪਦੇ ਵੱਲੋਂ ਪਾ ਕੇ ਤੇ ਤੁਹਾਨੂੰ ਦਿਖਾਈ ਜਾਂਦੇ ਆ, ਇਹ ਸੱਚੀ ਇਸੇ 'ਚ ਨਿਕਲੀ। ਜੋ ਕਰਦਾ ਪਰਮਾਤਮਾ ਚੰਗਾ ਹੀ ਕਰਦਾ। ਕਿ ਨਹੀਂ ਵੇਖੀ ਫਿਰ ਤੇਰਾ ਰੁਜ਼ਗਾਰ ਕਿਵੇਂ ਚੱਲੂਗਾ? ਐਂ ਹੀ ਚੱਲੂਗਾ ਨਾ ਜੇ ਤੂੰ ਸਰਵਿਸ ਦੇਂਗਾ ਚੰਗੀ ਫੇਰ ਹੀ ਚੱਲੂਗਾ।
ਨਹੀਂ ਨਹੀਂ ਵਗਾ ਅੱਗੇ ਵਧਾਂਗੇ। ਹਾਂ, ਸਹੀ ਗੱਲ।
ਹੁਣ ਦੇਖ ਲਓ ਜੇ ਆਹੀ ਏਜੰਸੀ 'ਚ ਮੈਂ ਜਾਂਦਾ ਤੇ ਜੇ ਉਹ ਉਹਨਾਂ ਡਿਟੇਲ 'ਚ ਕੰਮ ਨਾ ਕਰਦੇ ਤੇ ਮੇਰੀ ਗੱਡੀ ਦਾ ਤਾਂ ਕੁੰਡਾ ਹੋ ਜਾਣਾ ਸੀ ਨਾ। ਅਕਸਰ ਮੈਂ ਨਾ ਪਤਾ ਕੀ ਫੇਸਬੁੱਕ 'ਤੇ ਬਹੁਤ ਵੀਡੀਓ ਵੇਖੀਆਂ ਜਿਹਦੇ ਵਿੱਚ ਥਰੋਟਲ ਬੋਡੀ ਦੀ ਗੱਲ ਕੀਤੀ ਜਾਂਦੀ ਹੈ ਤੇ ਮੈਂ ਭੁੱਲ ਜਾਂਦਾ ਸੀਗਾ।
ਹੋਟਲ ਬੜੀ ਜ਼ਰੂਰੀ ਜ਼ਰੂਰੀ ਹੈ ਚੀਜ਼ CNG ਕਰਕੇ।
ਬਾਈ CNG ਕੀ ਮੈਨੂੰ ਸਾਫ਼ ਦਿਸੀ ਜਾਂਦਾ, ਇੰਨਾ ਗੰਦ ਹੁਣ ਤੇਰੇ ਸਾਹਮਣੇ ਆ। ਹੁਣ ਪੈਟਰੋਲ ਦਾ ਰੰਗ ਥੋੜ੍ਹੀ ਇਹੋ ਜਿਹਾ ਹੁੰਦਾ, ਠੀਕ ਹੈ ਨਾ? ਹਜੇ ਹੋਰ ਪਿਆ ਨਾ, ਰੇਗ ਮਾਰ ਮਾਰੇ ਤੇ।
ਰੇਕ ਮਾਰੀ ਲਾਈ ਹੁੰਦਾ।
ਸੋ ਆਫਟਰ ਕਲੀਨਿੰਗ ਇਹ ਹੁਣ ਬਿਲਕੁਲ ਨਵਾਂ ਲੱਗਦਾ ਪਿਆ ਕਿ ਨਹੀਂ?
ਹਾਂ, ਨਵਾਂ ਨਵਾਂ।
ਕਿੰਨਾ ਫਰਕ ਲੱਗਦਾ ਪਿਆ, ਕਿੰਨੀ ਮੈਲ ਸੀ ਇਹਦੇ ਵਿੱਚ ਵੀ ਆ ਹੁਣ ਜਮਾਂ ਕੋਈ ਇਹਦੇ ਵਿੱਚ ਆ ਮਾੜੀ ਮੋਟੀ ਮਿੱਟੀ ਜਿਹੀ ਰਹਿੰਦੀ ਆ ਬਸ, ਉਹ ਮਿੱਟੀ ਨਹੀਂ, ਵੈਸੇ ਹੀ ਰੰਗ ਜਿਹਾ ਲੱਗਦਾ ਨਾ।
ਨਹੀਂ, ਮਿੱਟੀ ਨਹੀਂ ਵੈਸੇ ਵੈਸੇ
ਚਲੋ ਕੋਈ ਗੱਲ ਨਹੀਂ, ਫਿਰ ਵੀ ਬਹੁਤ ਫਰਕ ਪੈ ਗਿਆ। ਇਹਨੂੰ ਕਹਿੰਦੇ ਆ, ਅੱਛਾ ਆਹ ਮਾਰਿਆ, ਅੱਛਾ ਥਰੋਟਲ ਬੋਡੀ ਕਾਰਬ ਕਲੀਨਰ, ਅੱਛਾ ਅੱਛਾ, ਓਕੇ ਓਕੇ, ਸਪੈਸ਼ਲ ਆਉਂਦਾ, ਓਕੇ ਓਕੇ, ਠੀਕ ਹੈ ਠੀਕ ਹੈ।
ਸਪੈਸ਼ਲ ਹੋ
ਤੇ ਥਰੋਟਲ ਬੋਡੀ ਇਹ ਕਹਿੰਦੇ ਇਹਨੂੰ। ਤੇ ਹੁਣ ਇਹ ਬਾਈ ਫਿੱਟ ਕਰੂਗਾ ਇਹਦੇ 'ਚ। ਖੋਲ੍ਹਣਾ ਤਾਂ ਸੌਖਾ ਹੁੰਦਾ, ਜੜਨਾ ਬਹੁਤ ਔਖਾ ਹੁੰਦਾ ਬਾਅਦ 'ਚ, ਕਿਉਂ ਬਾਅਦ 'ਚ ਇਹੀ ਵੇਖਣਾ ਪੈਂਦਾ ਨਟ ਪੂਰੇ ਆ ਕਿ ਨਟ ਵਧੇ ਆ। ਹੈਂ, ਕੋਈ ਇੱਕ ਨਟ ਵੀ ਵੱਧ ਜੇ ਬਾਅਦ 'ਚ ਪਤਾ ਲੱਗੇ ਯਾਰ ਇਹ ਨਟ ਕਿੱਥੇ ਲੱਗਿਆ ਸੀਗਾ, ਕਿੱਥੇ ਲੱਗਿਆ ਸੀ। ਜੌਨੀ ਲੀਵਰ ਦੇ ਕਹਿਣਾ ਵਾਂਗੂ ਉਹ ਬਲਡੋਜ਼ਰ ਜਿਹਾ ਸਾਰਾ ਖੋਲ੍ਹ ਲੈਂਦਾ, ਬਾਅਦ 'ਚ ਕਹਿੰਦਾ ਵੀ ਇਹਨੂੰ ਫਿੱਟ ਕਰਕੇ ਦੇ, ਕਹਿੰਦਾ ਮੁਝੇ ਖੋਲਣਾ ਆਤਾ ਹੈ, ਫਿੱਟ ਕਰਨਾ ਨਹੀਂ ਆਤਾ ਮੇਰੇ ਕੋਲ।
ਬੋਰੀ 'ਚ ਪਾ ਕੇ ਦੇ ਦੇਣੇ ਸਟੀਅਰਿੰਗ ਉੱਤੇ ਆ ਕੇ।
ਹੈਂ,
ਘੁੱਗੀ ਵਾਂਗੂ ਬੋਰੀ 'ਚ ਪਾ ਕੇ ਦੇ ਦਿੰਦੇ ਸਕੂਟਰ ਬਾਅਦ
ਆਇਆ ਹੁੰਦਾ ਕੋਈ ਉਹਦੇ ਕੋਲੇ, ਘੁੱਗੀ ਕੋਲੇ, ਤੇ ਉਹ ਤਾਂ ਠੀਕ ਨਹੀਂ ਹੁੰਦਾ ਤੇ ਉਹ ਝੋਲੇ 'ਚ ਪਾ ਕੇ ਦੇ ਦਿੰਦਾ, ਕਹਿੰਦਾ ਲੈ ਜਾ ਇਹਨੂੰ। ਇਹ ਹੈ ਹੁਣ ਆਪਣੀ ਗੱਡੀ ਦਾ CNG filter. Filter ਕਿਹੜਾ ਆਹ ਵਾਲਾ?
ਇਹਦੇ ਵਿੱਚ।
ਅੱਛਾ, ਤੇ ਹੁਣ ਨਵਾਂ ਹੀ ਪਊਗਾ ਇਹ? ਅੱਛਾ, ਇਹਨੂੰ ਖੋਲ ਕੇ ਅੱਛਾ ਉਹ ਪੈ ਜਾਊਗਾ, ਠੀਕ ਆ। ਇਹ ਹੈ ਭਾਈ, ਇਹ ਖੋਲ ਕੇ ਪਤਾ ਲੱਗੂਗਾ ਵੀ ਕੀ ਖਰਾਬ ਹੈ ਇਹਦੇ 'ਚ। ਖੁੱਲੂਗਾ ਇਹ?
ਫਿਲਟਰ, ਹਾਂ ਫਿਲਟਰ।
ਅੱਛਾ, ਆਹ ਫਿਲਟਰ ਹੁੰਦਾ ਹੈ CNG ਦਾ, ਤੇ ਇਹ ਚੋਕ ਹੈ। ਆਹ ਕੀ ਵਿੱਚ ਤੇਲ ਕਾਹਤੋਂ ਆਇਆ ਵਾ?
ਉਹ ਇਹੀ ਤਾਂ ਦਿੱਕਤ ਆ। ਇਹ ਜਿਹੜਾ ਤੇਲ ਆ, ਸਿਲੰਡਰ ਤੋਂ ਤੇਲ ਆ ਜਾਂਦਾ, ਇਹ ਗਾਂਹ ਤੇਲ ਚਲਾ ਜਾਂਦਾ ਬਈ, ਕਿੱਟ ਵੱਢੀ ਜਾਂਦੀ ਬਾਅਦ ਚ।
ਓਕੇ ਓਕੇ, ਇਹ ਕਾਹਦਾ ਤੇਲ ਹੈ ਬਾਈ?
ਹਾਂ, ਆਹ ਲਓ,
ਇਹ
ਇਹ ਸਿਲੰਡਰ ਵਿੱਚ ਹੁੰਦਾ ਤੇਲ ਵਿੱਚ,
ਸਿਲੰਡਰ ਦੇ ਵਿੱਚ ਤੇਲ ਹੁੰਦਾ? ਅੱਛਾ, ਉਹ ਗਾਂਹ ਆ ਕੇ ਫਿਰ ਇੰਜਨ ਦੇ ਵਿੱਚ ਜਾਂਦਾ।
ਉਹ ਗਾਂਹ ਆ ਜਾਂਦਾ ਜਿਵੇਂ ਜੋ ਆਪਾਂ ਸਾਫ਼ ਨਹੀਂ ਕਰਦੇ, ਇੰਜਨ ਦੇ ਵਿੱਚ ਆ ਜਾਂਦਾ। ਆਹ ਫਿਲਟਰ ਜਾਮ ਹੋ ਜਾਂਦਾ, ਚੋਕ ਹੋ ਜਾਂਦਾ ਫਿਲਟਰ।
ਹਾਂ, ਚੋਕ ਹੋਈ ਜਾਂਦਾ। ਹਾਂ, ਇਹ 50,000 ਚੱਲ ਗਈ ਹੈ ਤੇ 50,000 ਤੋਂ ਬਾਅਦ ਫਿਲਟਰ ਦਾ ਆਹ ਹਾਲ ਹੈ।
ਦੇਖੀਏ ਨਾ ਚੋਕ ਫਿਲਟਰ ਆ ਇੱਥੋਂ ਸਾਫ਼ ਪਿਆ, ਇੱਥੇ ਚੋਕ ਹੋ ਗਿਆ, ਇਹ ਗਾਂਹ ਚੋਕ ਹੋ ਜਾਂਦਾ, ਬੰਦ ਨਹੀਂ ਹੋਣਾ।
ਇਹ ਸਾਫ ਪਿਆ, ਇੱਥੋਂ ਚੋਕ ਹੋ ਗਿਆ। ਹਾਂ ਹਾਂ, ਇਹ ਉਹਦੇ ਵਿੱਚ ਤੇਲ ਆਉਂਦਾ ਕਿ ਮੋਇਸਚਰ ਹੁੰਦਾ?
ਤੇਲ ਪੈਦਾ ਹੋ ਜਾਂਦਾ ਵਿੱਚ, ਜਦੋਂ ਆਪਾਂ CNG ਪਾਉਂਦੇ ਹਾਂ, ਉਹ 'ਚ ਤੇਲ ਆ ਜਾਂਦਾ।
ਤੇਲ ਪੈਦਾ ਹੋ ਜਾਂਦਾ। ਅੱਛਾ ਅੱਛਾ, ਓਕੇ, ਠੀਕ ਹੈ ਠੀਕ ਹੈ। ਤੇ ਇਹ ਵੈਸੇ ਕਿੰਨੇ ਕਿਲੋਮੀਟਰ ਤੇ ਸਾਫ਼ ਕਰਾਉਣਾ ਹੁੰਦਾ ਜਾਂ ਚੇਂਜ ਕਰਨਾ ਹੁੰਦਾ?
ਇਹ 30,000 ਤੇ ਵੀ ਚੇਂਜ ਕਰਨਾ ਪੈਂਦਾ ਵਾ।
30,000 ਤੇ ਚੇਂਜ ਕਰਨਾ ਪੈਂਦਾ ਹੈ। ਓਕੇ, ਤੇ ਇਹਦਾ ਪ੍ਰਾਈਸ ਕੀ ਹੈ?
ਇਹ 550 ਦਾ ਜਿਹੜਾ MGP ਦਾ ਹੈਗਾ 850 ਦਾ, ਜਿਹੜਾ ਆਮ ਆਪਾਂ ਪਾਉਂਦੇ ਆ ਉਹ 550 ਦਾ ਹੋਊਗਾ।
550 ਦਾ, ਠੀਕ ਹੈ ਠੀਕ ਹੈ। ਮੈਨੂੰ ਇਸ ਚੀਜ਼ ਦੀ ਹੈਰਾਨੀ ਹੁੰਦੀ ਪਈ ਹੈ ਵੀ 30,000 ਤੇ ਕੰਪਨੀ ਵਾਲਿਆਂ ਨੇ ਚੇਂਜ ਹੀ ਨਹੀਂ ਕੀਤਾ ਫਿਲਟਰ ਯਾਰ, ਉਹਨਾਂ ਨੂੰ ਜਮਾਂ ਮਹਿਸੂਸ ਨਹੀਂ ਹੋਇਆ ਵੀ ਆਪਣੀ ਆਹ ਗੱਡੀ ਦਾ ਫਿਲਟਰ ਵੀ ਚੇਂਜ ਕਰਨ ਵਾਲਾ CNG ਵਾਲਾ। ਹੈਰਾਨ ਆ ਮੈਂ ਇਸ ਗੱਲ ਤੇ ਯਾਰ। ਤੇ ਹੁਣ ਇੱਥੇ ਆ ਕੇ ਕਾਫੀ ਚੀਜ਼ ਪਤਾ ਲੱਗ ਰਹੀ ਹੈ। ਟੋਟਲ ਮੈਂ ਦੱਸੂਗਾ ਕਿੰਨੇ ਦਾ ਬਿੱਲ ਬਣਦਾ, ਮੈਨੂੰ ਲੱਗਦਾ ਬਣ ਹੀ ਜਾਊਗਾ 3 ਤੋਂ 3500, 4000 ਵੀ ਬਣ ਸਕਦਾ। ਇਹ ਹੈ CNG filter, ਜਮਾਂ ਦੇਸੀ, 450 ਰੁਪਏ ਦਾ। ਤੇ ਇਹ ਹੈ ਮਿਨੀ ਦੇਸੀ, ਵੀ ਨਾ ਤਾਂ ਅਸਲੀਆਂ ਚੋਂ ਤੇ ਨਾ ਨਕਲੀਆਂ ਚੋਂ, ਪਰ ਇਹਦੇ ਕਹਿੰਦੇ ਵੀ ਪਰਫਾਰਮੈਂਸ ਬਹੁਤ ਚੰਗੀ ਹੈ। ਇਹ ਹੈਗਾ 600 ਰੁਪਏ ਦਾ। ਤੇ ਇਹ ਫਿਲਟਰ 30,000 ਤੇ ਚੇਂਜ ਕਰਨਾ ਹੁੰਦਾ। ਤੇ ਹੁਣ ਜੋ ਇਸ ਗੱਡੀ ਦੇ ਵਿੱਚ ਪਊਗਾ ਤੇ ਆਪਾਂ 30,000 ਤੋਂ ਕਿਲੋਮੀਟਰ ਤੋਂ ਬਾਅਦ ਦੇਖਾਂਗੇ ਵੀ ਕਿਵੇਂ ਕੀ ਪਰਫਾਰਮੈਂਸ ਮਿਲਦੀ ਹੈ।
MGP ਦਾ, ਸੁਜ਼ੂਕੀ ਦਾ ਓਰੀਜਨਲ।
ਤੇ ਆਹ MGP ਦਾ ਓਰੀਜਨਲ ਹੈ ਜਿਹੜਾ, ਇਹ ਕਿੰਨੇ ਕਿਲੋਮੀਟਰ ਬਾਅਦ ਚੇਂਜ ਕੀਤਾ ਵਾ ਜਿਹੜਾ ਇਹ?
ਇਹ 30,000 ਤੇ 35,000 ਤੇ।
30,000 ਤੇ। 30,000 ਤੇ ਕੰਡੀਸ਼ਨ ਦਿਖਾਈ ਮੈਨੂੰ ਯਾਰ, ਇਹ ਤਾਂ ਸਾਰਾ ਹੀ ਚੋਕ ਹੋਇਆ ਪਿਆ ਹੈ।
ਹਾਂ,
ਇਹ ਕੀ ਮਤਲਬ ਹੋਇਆ?
ਇਹ CNG ਜਿਵੇਂ ਇੱਕ ਥਾਂ ਤੇ ਪਵਾਈ ਜਾਣਾ ਅਗਲਾ, ਉਹ ਅਲੱਗ-ਅਲੱਗ ਥਾਂ ਤੇ ਪਾਉਂਦਾ, ਪੰਪਾਂ ਤੇ ਫਰਕ ਪੈਂਦਾ ਇਹ ਚੀਜ਼ਾਂ ਦਾ।
ਹਾਂ, ਅੱਛਾ, ਓਕੇ ਓਕੇ ਓਕੇ।
ਇਹ ਚੀਜ਼ ਦਾ ਫਰਕ ਪੈ ਗਿਆ। ਇਹ ਹੈਗਾ 810 ਰੁਪਏ ਦਾ।
810 ਰੁਪਏ ਦਾ ਇਹ, 800 ਓਰੀਜਨਲ ਦਾ 810 ਦਾ, ਇਹ ਹੈਗਾ 600 ਰੁਪਏ ਦਾ।
ਹਾਂ, ਓਰੀਜਨਲ।
ਤੇ ਇਹ ਬਾਈ ਕਹਿੰਦਾ ਵੀ ਜੇ ਇੱਕੋ ਪੰਪ ਤੋਂ ਬਾਰ-ਬਾਰ ਪਵਾਈ ਚੱਲੋ ਨਾ, ਤੇ ਉਹ ਜਿਹੜਾ ਕੈਮੀਕਲ ਜਿਹਾ ਜਿਹੜਾ ਹਨਾ ਤੇਲ ਜਿਹਾ ਬਣ ਜਾਂਦਾ, ਤੇ ਉਹ 30,000 ਤੇ ਚੋਕ ਹੋਇਆ ਵਾ। ਤੇ ਆਪਣੇ ਵਾਲਾ 50,000 ਤੇ ਹਾਫ ਚੋਕ ਸੀਗਾ ਆਹ ਵਾਲਾ। ਆਹ ਵਾਲਾ ਇਹ ਰਬੜਾਂ ਸੰਭਾਲ ਕੇ ਰੱਖਣ ਵਾਲੀਆਂ ਵਿੱਚ ਹੀ ਪਾਉਣੀਆਂ।
ਨਹੀਂ, ਵਿੱਚ ਹੀ ਪਾਉਣੀ ਆ ਇਹ। ਹਾਂਜੀ,
ਓਕੇ, ਠੀਕ ਹੈ, ਚਲੋ ਜੀ, ਆਹ ਕਰੋ ਫਾਈਨਲ।
ਇਹਦੇ ਵਿੱਚ ਰਬੜਾਂ ਵੀ ਆਉਂਦੀਆਂ MGP ਦੇ ਵਿੱਚ।
ਓਕੇ, ਰਬੜਾਂ ਆਉਂਦੀਆਂ ਇਹਦੇ ਵਿੱਚ, ਨਹੀਂ ਆਉਂਦੀਆਂ? ਅੱਛਾ, ਚਲੋ, ਇਹ ਚੀਜ਼ ਦਾ ਫਰਕ ਪੈ ਜਾਂਦਾ।
ਬਸ ਇਹ ਚੀਜ਼ ਦਾ ਫਰਕ ਪੈ ਜਾਂਦਾ।
ਆਹ ਮਾਰੀ ਜਾਂਦਾ ਰਿੱਕੀ, ਇਹਦੇ ਵਿੱਚ ਕੈਮੀਕਲ ਤੇ ਡੀਜ਼ਲ ਹੈ। ਤੇ ਇਹਦੇ ਨਾਲ ਕੀ ਹੈ, ਜਿਹੜੀ ਆ ਹੁਣ ਦੇਖੋ ਸ਼ਾਈਨਿੰਗ ਜਿਹੀ ਹੋਣ ਲੱਗ ਗਈ ਨਾ, ਇਹ ਇਸੇ ਕਰਕੇ ਹੋਣ ਲੱਗੀ। ਪਹਿਲਾਂ ਖੁਸ਼ਕ ਜਿਹੀ ਹੋ ਗਈ ਸੀ, ਰਬੜਾਂ ਰੁਬੜਾਂ ਸਾਰੀਆਂ ਜਿਵੇਂ ਨਾ ਆਹ ਡਰਾਈ ਜਿਹੀ ਹੋ ਜਾਂਦੀਆਂ, ਪਰ ਹੁਣ ਕੀ ਹੈ ਕਿ ਸਾਰੀ ਸ਼ਾਈਨਿੰਗ ਜਿਹੀ ਮਾਰਨ ਲੱਗ ਗਈ। ਹੁਣ ਇਹ ਜਿਹੜਾ ਕੈਮੀਕਲ ਵਿੱਚ ਪਾਇਆ, ਉਹਦੇ ਨਾਲ ਕੈਮੀਕਲ ਉੱਡ ਜਾਊਗਾ ਤੇ ਡੀਜ਼ਲ ਵੀ, ਡੀਜ਼ਲ ਉੱਡ ਜੂ, ਮਤਲਬ ਕਿ ਮਿੱਟੀ ਨਹੀਂ ਜੰਮਦੀ ਗੀ। ਇਹ ਚੀਜ਼ ਹੈ।
ਬੰਦ ਹੀ ਹੈ?
ਨਹੀਂ, ਚੱਲਦੀ ਪਈ ਹੈ ਗੱਡੀ। ਤੇ ਆਹ ਚੀਜ਼ ਹੈ ਸਾਰੀ, ਕਿਆ ਬਾਤ ਹੈ, ਮਜ਼ਾ ਆ ਗਿਆ ਯਾਰ, ਨਵੀਂ ਲੱਗੀ ਜਾਂਦੀ ਹੈ। ਕਪੜਾ ਮਾਰਨਾ ਪੈਂਦਾ ਉੱਪਰ ਦੀ। ਏਸੀ ਫਿਲਟਰ ਕਾਫੀ ਖਰਾਬ ਸੀਗਾ ਤੇ ਹੁਣ ਨਵਾਂ ਪਾਉਣ ਲੱਗੇ ਆ ਫਿਲਟਰ। MGB ਦਾ ਓਰੀਜਨਲ ਹੈ? ਅੱਛਾ, ਠੀਕ ਹੈ, ਕੋਈ ਗੱਲ ਨਹੀਂ। ਤੇ ਇਹ ਵੀ ਹੁਣ ਨਵਾਂ ਪਾਉਣ ਲੱਗੇ ਆ, ਇਹ ਵੀ ਨਾਲ ਦੀ ਨਾਲ ਚੈੱਕ ਕਰ। ਸੋ ਸਾਰਾ ਕੰਮ ਗੱਡੀ ਦਾ ਓਕੇ ਹੋ ਗਿਆ ਤੇ ਆ ਰਿਹਾ ਫਰੀਦ ਮੋਟਰ ਗੈਰੇਜ, ਇਹਨਾਂ ਤੋਂ ਕਰਵਾਇਆ ਕੰਮ ਆਪਾਂ ਰਿੱਕੀ ਤੋਂ। ਤੇ ਰਿੱਕੀ ਦਾ ਨੰਬਰ ਉੱਪਰ ਲਿਖਿਆ, ਫੋਨ ਨੰਬਰ ਧਿਆਨ ਨਾਲ ਵੇਖ ਲਓ ਦੋਨੋਂ ਨੰਬਰ। ਤੇ ਗੱਡੀ ਦੀ ਸਰਵਿਸ ਪੂਰੀ ਡਨ ਹੋ ਚੁੱਕੀ ਹੈ। ਫਿਰ ਫੁੱਲ ਕੀ ਰੇਟ ਲੱਗਦਾ, ਮੈਂ ਤੁਹਾਨੂੰ ਦੱਸਦਾ ਹੁਣ ਵੀ ਕੀ ਹਿਸਾਬ ਕਿਤਾਬ ਲੱਗਿਆ ਸਾਰਾ। ਸੋ ਗੱਡੀ ਦੇ ਵਿੱਚ ਤਕਰੀਬਨ ਤਕਰੀਬਨ ਸਾਰਾ ਕੁਝ ਚੇਂਜ ਹੋ ਚੁੱਕਿਆ, ਮਤਲਬ ਮਗਲੈਲ ਫਿਲਟਰ, ਏਅਰ ਫਿਲਟਰ ਤੇ ਏਸੀ ਫਿਲਟਰ, ਤੇ ਜਿਹੜੇ ਗੱਡੀ ਦੇ ਪਲੱਗ ਸੀਗੇ ਉਹ ਚੈੱਕ ਕੀਤੇ ਤੇ ਓਕੇ ਰਹੇ, ਤਾਂ ਕਰਕੇ ਪਾਏ ਨਹੀਂ ਆਪਾਂ। ਤੇ ਗੇਅਰ ਆਇਲ ਵੀ ਚੈੱਕ ਕੀਤਾ, ਉਹ ਵੀ ਨਹੀਂ ਪਾਇਆਗਾ ਕਿਉਂਕਿ ਉਹ ਵੀ ਓਕੇ ਸੀਗਾ। ਤੇ ਉਸ ਤੋਂ ਬਾਅਦ CNG ਜਿਹੜਾ ਥਰੋਟਲ ਬਾਡੀ ਕਲੀਨ ਕੀਤੀ ਆ ਬਈ। ਮੈਂ ਇਸ ਚੀਜ਼ ਦਾ ਹੈਰਾਨ ਆ ਬਈ ਵੀ ਏਜੰਸੀ ਵਾਲੇ ਕੀ ਕਰਦੇ ਆ ਵੀ ਉਹਨਾਂ ਨੇ ਇੱਕ ਵਾਰੀ ਵੀ ਥਰੋਟਲ ਬਾਡੀ ਕਲੀਨ ਨਹੀਂ ਕੀਤੀ ਗੀ। ਗੱਡੀ ਹੁਣ 50,000 ਕਿਲੋਮੀਟਰ ਚੱਲੀ ਵੀ ਹੈ ਤੇ 30,000 ਤੇ ਵੈਸੇ ਚੇਂਜ ਚਾਹੀਦੀ ਸੀ ਤੇ ਕੀ ਚੇਂਜ ਹੀ ਨਹੀਂ ਕੀਤੀ ਉਹਨਾਂ ਨੇ। ਸੋ ਬਹੁਤ ਹੀ ਗਲਤ ਗੱਲ ਹੈ। ਜੋ ਟੋਟਲ ਆਪਣਾ ਖਰਚਾ ਨੀਅਰ ਅਬਾਊਟ ਏਸੀ ਫਿਲਟਰ ਵੀ ਪਾ ਕੇ, ਏਸੀ ਫਿਲਟਰ ਨਵਾਂ ਪਵਾਤਾ, ਉਹਦਾ 4000 ਰੁਪਏ ਖਰਚਾ ਆਇਆ, ਠੀਕ ਹੈ। 4000 ਰੁਪਏ ਦੇ ਵਿੱਚ ਬਾਹਰੋਂ ਸਰਵਿਸ ਹੋਈ ਆ ਤੇ ਜੇ ਉਹਨਾਂ ਕੋਲੋਂ ਕਰਾਉਂਦਾ, ਜੇ ਆਹੀ ਕੰਮ ਉਹਨਾਂ ਕੋਲੋਂ ਕਰਾਉਂਦਾ ਤੇ 5000 ਤੋਂ ਉੱਪਰ ਉੱਪਰ ਸਾਰਾ ਸਿਸਟਮ ਜਾਣਾ ਸੀਗਾ। ਸੋ ਇਸ ਕਰਕੇ ਬਹੁਤ ਵਧੀਆ ਸਰਵਿਸ ਹੋ ਗਈ ਹੈ। ਬਾਈ ਕੋਲੇ ਆਓ ਫਰੀਦਕੋਟ ਦੇ ਵਿੱਚ ਜਾਂ ਫਰੀਦਕੋਟ ਦੇ ਆਸੇ-ਪਾਸੇ ਕੋਈ ਵੀ ਹੈਗਾ ਬੰਦੇ ਨੇ ਸਰਵਿਸ ਕਰਾਉਣੀ ਹੈ ਤੇ ਰਿੱਕੀ, ਮੈਂ ਨੰਬਰ ਮੈਂਸ਼ਨ ਕਰ ਦਿੰਦਾ, ਤੇ ਐਕਸਪਰਟ ਬੰਦਾ ਯਾਰ, ਪੂਰਾ ਪੂਰਾ ਡਿਟੇਲ ਦੇ ਵਿੱਚ ਬਹੁਤ ਸੋਹਣਾ ਕੰਮ ਕਰਕੇ ਦਿੱਤਾ। ਸੋ ਇਹ ਸੀ ਇਹ 50,000 ਕਿਲੋਮੀਟਰ ਦੀ XL6 ਦੀ ਆਪਣੀ ਸਰਵਿਸ। ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਜਾਂ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਤੇ ਮੈਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਬਾਈ।